ਹਾਂਜੀ, ਨਮਸਕਾਰ ਜੀ, ਕੀ ਹਾਲ ਚਾਲ? ਮੈਂ Sumanjli Meshi-Da-Dhaba ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਲੈ ਕੇ ਆਈ ਹਾਂ ਤੁਹਾਡੇ ਵਾਸਤੇ ਪੁੱਠੇ ਕੜਾਹ ਦੀ ਰੈਸਿਪੀ। ਹਾਂਜੀ, ਜਿਹਨੂੰ ਕਹਿੰਦੇ ਨੇ ਮਖੰਡੀ ਹਲਵਾ। ਮਖੰਡੀ ਹਲਵਾ ਬਣਦਾ ਸੂਜੀ ਨਾਲ। ਇੱਥੇ ਅਸੀਂ ਲਿਆ ਇੱਕ ਕੱਪ ਸੂਜੀ ਦਾ। ਮੈਂ ਮੇਜ਼ਰਿੰਗ ਕੱਪ ਲਿਆ ਵਾ, ਤੁਸੀਂ ਕੋਈ ਵੀ ਕੋਲੀ ਦਾ ਨਾਪ ਰੱਖ ਸਕਦੇ, ਕੋਈ ਇੱਕ ਤੁਸੀਂ ਕੱਪ ਜਾਂ ਕੋਲੀ ਲਓ, ਉਸੇ ਨਾਪ ਨਾਲ ਤੁਸੀਂ ਬਣਾਉਣਾ, ਠੀਕ ਹੈ। ਇੱਕ ਵੱਡਾ ਭਾਂਡਾ ਲੈ ਲਾਂਗੇ, ਉਹ 'ਚ ਪਾਵਾਂਗੇ ਇੱਕ ਕੱਪ ਸੂਜੀ ਦਾ, ਕਿਉਂਕਿ ਸੂਜੀ ਨੂੰ ਅਸੀਂ ਨਾ ਭਿਉਣਾ ਹੈਗਾ ਵੈ। ਅਤੇ ਐਸੇ ਕੱਪ ਦੇ ਨਾਪ ਨਾਲ ਮੈਂ ਕੀ ਕਰ ਰਹੀ ਹਾਂ ਜੀ, ਲੈ ਰਹੀ ਹਾਂ ਦੁੱਧ, ਠੀਕ ਹੈ। ਇੱਕ ਕੱਪ ਅਸੀਂ ਸੂਜੀ ਦਾ ਲਿਆ ਅਤੇ ਇਹਦੇ ਵਿੱਚ ਜਾਏਗਾ ਦੋ ਕੱਪ ਦੁੱਧ ਦੇ, ਠੀਕ ਹੈ। ਸੂਜੀ ਦੇ ਨਾਪ ਤੋਂ ਦੁੱਧ ਥੋੜ੍ਹਾ ਜ਼ਿਆਦਾ ਰੱਖਣਾ, ਕਿਉਂਕਿ ਅਸੀਂ ਇਹਨੂੰ ਭਿਉਣਾ ਵੈ ਅਤੇ ਸੂਜੀ ਥੋੜ੍ਹਾ ਫੁੱਲਦੀ ਵੀ ਹੈਗੀ ਹੈ। ਦੋ ਕੱਪ ਸੂਜੀ ਦੁੱਧ ਦੇ ਪਾ ਰਹੇ ਹਾਂ, ਠੀਕ ਹੈ। ਬਹੁਤ ਸਾਰੇ ਲੋਕ ਨੇ ਜਿਹੜੇ ਕਿ ਇਹਨੂੰ ਪਾਣੀ 'ਚ ਵੀ ਸੂਜੀ ਨੂੰ ਭਿਉਂ ਲੈਂਦੇ ਨੇ, ਲੇਕਿਨ ਮਖੰਡੀ ਹਲਵੇ ਨੂੰ ਤੁਸੀਂ ਦੁੱਧ 'ਚ ਬਣਾਉਣਾ ਬਹੁਤ ਹੀ ਜ਼ਿਆਦਾ ਸਵਾਦ ਬਣਦਾ। ਹੁਣ ਇਹਦੇ 'ਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਇਲਾਇਚੀ ਪਾਊਡਰ। ਮੈਂ ਇੱਥੇ ਹੀ ਨਾਲ ਹੀ ਮਿਕਸ ਕਰ ਰਹੀ ਹਾਂ। ਤੁਸੀਂ ਚਾਹੋ ਤਾਂ ਜਦੋਂ ਹਲਵਾ ਬਣ ਜਾਏਗਾ ਲਾਸਟ ਵਿੱਚ ਵੀ ਤੁਸੀਂ ਇਹਨੂੰ ਪਾ ਸਕਦੇ ਹੋ, ਵਧੀਆ ਜਿਹੇ ਫਲੇਵਰ ਵਾਸਤੇ। ਬਸ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਮਿਕਸ ਕਰਨਾ, ਫਿਰ ਇਹਨੂੰ ਢੱਕ ਦਾਂਗੇ ਅਤੇ ਅੱਧੇ ਘੰਟੇ ਵਾਸਤੇ ਅਸੀਂ ਇਹਨੂੰ ਰੈਸਟ 'ਤੇ ਰੱਖ ਦਾਂਗੇ ਤਾਂ ਕਿ ਸੂਜੀ ਚੰਗੀ ਤਰ੍ਹਾਂ ਫੁੱਲ ਜਾਏ। ਇਹਨੂੰ ਅਸੀਂ ਢੱਕ ਕੇ ਇੱਕ ਸਾਈਡ 'ਤੇ ਕਰ ਦਿੰਦੇ ਹਾਂ ਅਤੇ ਅੱਗੇ ਦੀ ਤਿਆਰੀ ਕਰਦੇ ਹਾਂ। ਮਖੰਡੀ ਹਲਵਾ ਬਣਾਉਣ ਵਾਸਤੇ ਮੈਂ ਇੱਥੇ ਸਿਰਫ ਕਾਜੂ ਅਤੇ ਬਦਾਮ ਲਿਆ, ਜਿਨ੍ਹਾਂ ਨੂੰ ਅਸੀਂ ਬਰੀਕ ਬਰੀਕ ਕੱਟ ਲਾਂਗੇ। ਤੁਸੀਂ ਆਪਣੇ ਮਨਪਸੰਦ ਕੋਈ ਵੀ ਡਰਾਈ ਫਰੂਟਸ ਪਾ ਸਕਦੇ ਹੋ। ਇੱਥੇ ਅਸੀਂ ਡਰਾਈ ਫਰੂਟਸ ਨੂੰ ਕੱਟ ਲਿਆ। ਹੁਣ ਇੱਧਰ ਇੱਕ ਕੜਾਹੀ ਲੈ ਲਾਂਗੇ। ਕੜਾਹੀ ਵਿੱਚ ਪਾਵਾਂਗੇ ਦੇਸੀ ਘਿਓ। ਜਿਹੜੀ ਕੋਲੀ ਦੇ ਨਾਪ ਨਾਲ ਅਸੀਂ ਸੂਜੀ ਲਈ ਸੀ, ਮੈਂ ਉਹਦੀ ਅੱਧੀ ਕੋਲੀ ਦੇਸੀ ਘਿਓ ਦੀ ਪਾ ਰਹੀ ਹਾਂ, ਠੀਕ ਹੈ ਜੀ। ਵੈਸੇ ਮਖੰਡੀ ਹਲਵੇ 'ਚ ਨਾ ਦੇਸੀ ਘਿਓ ਬਹੁਤ ਜ਼ਿਆਦਾ ਜਾਂਦਾ ਵੈ, ਮਤਲਬ ਜਿੰਨੀ ਤੁਸੀਂ ਸੂਜੀ ਲਈ ਹੈ ਨਾ, ਉਨਾ ਹੀ ਦੇਸੀ ਘਿਓ ਜਾਂਦਾ ਵੈ। ਜੇ ਤੁਸੀਂ ਦੇਸੀ ਘਿਓ ਜ਼ਿਆਦਾ ਖਾਣਾ ਪਸੰਦ ਕਰਦੇ ਹੋ, ਕੋਈ ਦਿੱਕਤ ਨਹੀਂ ਹੈ ਤੇ ਤੁਸੀਂ ਦਿਲ ਖੋਲ੍ਹ ਕੇ ਪਾਓ, ਲੇਕਿਨ ਮੈਂ ਥੋੜ੍ਹਾ ਘੱਟ ਹੀ ਘਿਓ ਵਿੱਚ ਇਹਨੂੰ ਬਣਾਵਾਂਗੀ, ਕਿਉਂਕਿ ਨਾਲ ਨਾਲ ਹੈਲਥ ਦਾ ਵੀ ਧਿਆਨ ਰੱਖਣਾ ਹੈ, ਠੀਕ ਹੈ ਜੀ। ਚੀਜ਼ ਤਾਂ ਆਪਾਂ ਖਾਣੀ ਹੈ ਟੇਸਟ ਵਾਸਤੇ, ਟੇਸਟ 'ਚ ਤੁਹਾਨੂੰ ਕੋਈ ਕੰਪਰੋਮਾਈਜ਼ ਨਹੀਂ ਕਰਨਾ ਪਏਗਾ, ਉਹੀ ਟੇਸਟ ਆਏਗਾ ਇੱਕਦਮ ਜ਼ਬਰਦਸਤ ਵਾਲਾ। ਇੱਥੇ ਕਾਜੂ ਬਦਾਮ ਅਸੀਂ ਪਾ ਦਿੱਤੇ ਨੇ, ਇਹਨਾਂ ਨੂੰ ਅਸੀਂ ਫਰਾਈ ਕਰਕੇ ਅਤੇ ਕੱਢ ਲਾਂਗੇ ਜਦੋਂ ਇੱਕ ਵਧੀਆ ਜਿਹਾ ਇਹਦਾ ਸੁਨਹਿਰੀ ਜਿਹਾ ਕਲਰ ਆ ਜਾਏਗਾ। ਲਓ ਜੀ, ਇੱਥੇ ਸਾਡੇ ਕਾਜੂ ਬਦਾਮ ਜਿਹੜੇ ਨੇ ਉਹ ਭੁੱਜ ਗਏ ਨੇ, ਦੇਖੋ ਕਿੱਡਾ ਸੋਹਣਾ ਕਲਰ ਆਇਆ। ਇਹਨਾਂ ਨੂੰ ਅਸੀਂ ਕੱਢ ਲਾਂਗੇ। ਓਰੀਜਨਲ ਜਿਹੜਾ ਮਖੰਡੀ ਹਲਵਾ ਬਣਦਾ ਵੈ ਨਾ, ਉਹ ਬਣਦਾ ਲੋਹੇ ਦੀ ਕੜਾਹੀ ਵਿੱਚ ਅਤੇ ਗੁੜ ਦੇ ਨਾਲ ਬਣਦਾ, ਕਿਉਂਕਿ ਮਖੰਡੀ ਹਲਵਾ ਨਾ ਜਿਹੜਾ ਇਹ ਲਾਹੌਰੀ ਰੈਸਿਪੀ ਹੈ। ਮੇਰੇ ਦਾਦਾ ਜੀ ਇਹਨੂੰ ਬਣਾਉਂਦੇ ਸੀ, ਡੈਡੀ ਜੀ ਬਣਾਉਂਦੇ ਸੀ, ਮੈਂ ਉਹਨਾਂ ਕੋਲੋਂ ਹੀ ਸਿੱਖਿਆ ਵੈ। ਲੇਕਿਨ ਅੱਜ ਕੱਲ੍ਹ ਸਾਰੇ ਹੈਲਥ ਕੌਨਸ਼ੀਅਸ ਹੋ ਗਏ ਨੇ, ਹੈ ਨਾ, ਬਹੁਤੀ ਖੰਡ ਘਿਓ ਖਾਣਾ ਪਸੰਦ ਨਹੀਂ ਕਰਦੇ ਹੈ, ਅਤੇ ਉਹਨਾਂ ਸਭ ਨੂੰ ਧਿਆਨ ਰੱਖਦੇ ਹੋਏ ਮੈਂ ਹਲਵਾ ਤਿਆਰ ਕਰ ਰਹੀ ਹਾਂ। ਮੈਂ ਇੱਥੇ ਇਸਤੇਮਾਲ ਕਰ ਰਹੀ ਹਾਂ ਦੇਸੀ ਖੰਡ ਦਾ, ਠੀਕ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਏਗਾ ਮਖੰਡੀ ਹਲਵੇ 'ਚ ਹਮੇਸ਼ਾ ਖੰਡ ਦਾ ਇਸਤੇਮਾਲ ਹੁੰਦਾ ਵੈ, ਮਤਲਬ ਚੀਨੀ ਵਾਈਟ ਵਾਲੀ ਜਿਹੜੀ ਹੁੰਦੀ ਹੈ। ਜੇ ਕੋਈ ਦਿੱਕਤ ਨਹੀਂ ਹੈ ਤਾਂ ਤੁਸੀਂ ਚੀਨੀ ਵੀ ਪਾ ਸਕਦੇ ਹੋ। ਪਹਿਲੇ ਚੀਨੀ ਨੂੰ ਪਾ ਕੇ ਤੁਸੀਂ ਕੈਰਮਲਾਈਜ਼ ਕਰ ਲੈਣਾ, ਕਿਉਂਕਿ ਇੱਕ ਗਾੜਾ ਜਿਹਾ ਰੰਗ ਹੁੰਦਾ ਮਖੰਡੀ ਹਲਵੇ ਦਾ। ਕੈਰਮਲਾਈਜ਼ ਕਰਕੇ ਫਿਰ ਤੁਸੀਂ ਦੇਸੀ ਘਿਓ ਪਾ ਸਕਦੇ ਹੋ। ਲੇਕਿਨ ਤੁਸੀਂ ਦੇਖੋਗੇ ਕਿ ਇਹਦੇ ਵਿੱਚ ਵੀ ਬਹੁਤ ਸੋਹਣਾ ਕਲਰ ਆਇਆ ਵੈ। ਮੈਂ ਪਹਿਲੇ ਜਦੋਂ ਮਖੰਡੀ ਹਲਵਾ ਬਣਾਇਆ ਸੀ, ਉਹ ਮੈਂ ਗੁੜ ਨਾਲ ਬਣਾਇਆ ਸੀ, ਹੁਣ ਮੈਂ ਦੇਸੀ ਖੰਡ ਨਾਲ ਬਣਾ ਰਹੀ ਹਾਂ। ਮੈਨੂੰ ਨਹੀਂ ਲੱਗਦਾ ਕਿ ਸਵਾਦ 'ਚ ਕੋਈ ਫਰਕ ਆਇਆ, ਸਵਾਦ ਉਸ ਤਰ੍ਹਾਂ ਦਾ ਉਸ ਤਰ੍ਹਾਂ ਹੀ ਹੈ।
ਨਾਲੇ ਬਸ ਇਹ ਵੇ ਕਿ ਮਿੱਠਾ ਤੁਸੀਂ ਜਿੰਨਾ ਪਸੰਦ ਕਰਦੇ ਹੋ ਓਨਾ ਪਾਓ, ਘਿਓ ਜਿੰਨਾ ਪਸੰਦ ਕਰਦੇ ਹੋ ਓਨਾ ਪਾਓ, ਠੀਕ ਹੈ ਜੀ। ਕੋਈ ਨਾਪ ਨਹੀਂ ਹੁੰਦਾ ਘਿਓ ਅਤੇ ਖੰਡ ਦਾ। ਲਓ ਜੀ, ਇੱਥੇ ਤੁਸੀਂ ਦੇਖੋਗੇ ਦੇਸੀ ਖੰਡ ਜਿਹੜੀ ਅਸੀਂ ਪਾਈ ਸੀ ਨਾ, ਉਹਦਾ ਵੀ ਕਿੱਡਾ ਸੋਹਣਾ ਕਲਰ ਆ ਗਿਆ ਵਾ। ਹੁਣ ਅਸੀਂ ਜਿਹੜੀ ਸੂਜੀ ਭਿਉਂ ਕੇ ਰੱਖੀ ਸੀ ਨਾ ਦੁੱਧ ਵਿੱਚ, ਉਹ ਵੀ ਫੁੱਲ ਕੇ ਤਿਆਰ ਹੋ ਗਈ ਹੈ। ਹੁਣ ਅਸੀਂ ਇਹ ਜਿਹੜੀ ਘਿਓ ਅਤੇ ਦੇਸੀ ਖੰਡ ਨੂੰ ਕੈਰਮਲਾਈਜ਼ ਕੀਤਾ ਨਾ, ਇਹਦੇ ਵਿੱਚ ਪਾ ਦੇਵਾਂਗੇ ਬਹੁਤ ਧਿਆਨ ਨਾਲ, ਠੀਕ ਹੈ, ਤਾਂ ਕਿ ਇਹਦੇ ਵਿੱਚ ਜਿਹੜਾ ਨਾ ਉਛਲੇ ਨਾ ਸੂਜੀ ਨੂੰ। ਬਸ ਨਾਲ ਨਾਲ ਮਿਕਸ ਕਰਨਾ। ਇੱਥੇ ਤੁਸੀਂ ਬਿਲਕੁਲ ਵੀ ਘਬਰਾਉਣਾ ਨਹੀਂ ਹੈਗਾ ਕਿ ਇਹ ਕੀ ਹੋ ਗਿਆ, ਇਹ ਕਿਸ ਤਰ੍ਹਾਂ ਇੱਕ ਗੰਢ ਜਿਹੀ ਬਣ ਗਈ ਇਹਦੀ ਖੰਡ ਦੀ, ਹੈ ਨਾ। ਇਹ ਹੁਣ ਇਹ ਨਾਲ ਨਾਲ ਜਿਵੇਂ ਜਿਵੇਂ ਸੂਜੀ ਭੁੱਜੇਗੀ ਨਾ, ਬਹੁਤ ਵਧੀਆ ਤਰੀਕੇ ਨਾਲ ਮੈਲਟ ਹੋ ਜਾਣੀ ਹੈ, ਇੱਕਦਮ ਪਿਘਲ ਜਾਏਗੀ, ਤੁਹਾਨੂੰ ਪਤਾ ਵੀ ਨਹੀਂ ਚੱਲਣਾ ਹੈਗਾ। ਸਟਾਰਟਿੰਗ 'ਚ ਥੋੜ੍ਹਾ ਜਿਹਾ ਹਾਰਡ ਹੋ ਜਾਂਦੀ ਹੈ ਕਿਉਂਕਿ ਇੱਕਦਮ ਇਹਦੇ ਉੱਤੇ ਪਾਣੀ ਪੈਂਦਾ ਵਾ, ਹੈ ਨਾ। ਬਸ ਇਹਨੂੰ ਹਲਕੇ ਹੱਥ ਨਾਲ ਤੁਸੀਂ ਇਸ ਤਰ੍ਹਾਂ ਹੌਲੀ ਹੌਲੀ ਮਿਕਸ ਕਰਦੇ ਰਹਿਣਾ। ਗੈਸ ਦਾ ਫਲੇਮ ਤੁਸੀਂ ਮੀਡੀਅਮ ਰੱਖਿਓ, ਨਾ ਬਹੁਤਾ ਲੋ ਰੱਖਣਾ ਹੈ ਅਤੇ ਨਾ ਹੀ ਬਹੁਤਾ ਹਾਈ। ਮੀਡੀਅਮ ਫਲੇਮ 'ਤੇ ਤੁਸੀਂ ਸੂਜੀ ਵੀ ਨਾਲ ਵਧੀਆ ਭੁੱਜ ਜਾਏਗੀ ਅਤੇ ਨਾਲ ਇਹ ਜਿਹੜਾ ਅਸੀਂ ਦੇਸੀ ਖੰਡ ਪਾਈ ਹੈ ਨਾ, ਇਹ ਵੀ ਮੈਲਟ ਹੋ ਜਾਏਗੀ ਅਤੇ ਇੱਕ ਬਹੁਤ ਸੋਹਣਾ ਕਲਰ ਜਿਹੜਾ ਨਾ ਨਿਕਲ ਕੇ ਆਏਗਾ। ਨਾ ਹੀ ਬਹੁਤਾ ਲਾਲ ਹੋਏਗਾ ਅਤੇ ਨਾ ਹੀ ਫਿੱਕਾ ਜਿਹਾ ਹੋਏਗਾ, ਇੱਕ ਵਧੀਆ ਜਿਹਾ ਸੁਨਹਿਰੀ ਜਿਹੇ ਕਲਰ ਵਿੱਚ ਹਲਵਾ ਬਣ ਕੇ ਤਿਆਰ ਹੋਏਗਾ। ਇੱਥੇ ਤੁਹਾਨੂੰ ਲੱਗੇਗਾ ਕਿ ਵੀ ਜਿਹੜੀ ਸੂਜੀ ਹੈ ਨਾ, ਇਹ ਤਾਂ ਕਿਸ ਤਰ੍ਹਾਂ ਇੱਕਦਮ ਗਾੜ੍ਹੀ ਜਿਹੀ ਹੋ ਗਈ ਹੈ, ਕਿਸ ਤਰ੍ਹਾਂ ਹਲਵਾ ਖਾਧਾ ਜਾਏਗਾ, ਲੇਕਿਨ ਬਿਲਕੁਲ ਵੀ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈਗੀ ਹੈ। ਇਹ ਹੌਲੀ ਹੌਲੀ ਜਿਹੜੀ ਹੈ ਨਾ ਸੂਜੀ ਆਪਣੇ ਆਪ ਹੀ ਵਧੀਆ ਇੱਕਦਮ ਦਾਣੇਦਾਰ ਹੋ ਜਾਏਗੀ। ਮੈਂ ਤੁਹਾਨੂੰ ਫੇਰ ਕਹਿ ਰਹੀ ਹਾਂ, ਘਿਓ ਮੈਂ ਇੱਥੇ ਬਹੁਤ ਘੱਟ ਇਸਤੇਮਾਲ ਕੀਤਾ ਵਾ, ਮਤਲਬ ਇੱਕ ਕੌਲੀ ਤਾਂ ਕਮ ਸੇ ਕਮ ਪੈਣਾ ਚਾਹੀਦਾ ਸੀ, ਮੈਂ ਇੱਕ ਕੌਲੀ ਦਾ ਵੀ ਅੱਧਾ ਪਾਇਆ। ਜੇ ਤੁਹਾਨੂੰ ਘਿਓ ਨਾਲ ਜਾਂ ਚੀਨੀ ਨਾਲ ਕੋਈ ਦਿੱਕਤ ਨਹੀਂ ਹੈ, ਤੁਸੀਂ ਵਰਤ ਸਕਦੇ ਹੋ, ਤਾਂ ਇੱਕ ਕੌਲੀ ਭਰ ਕੇ ਦੇਸੀ ਘਿਓ ਦਾ ਪਾਓ ਅਤੇ ਚੀਨੀ ਆਪਣੇ ਟੇਸਟ ਦੇ ਅਕੋਰਡਿੰਗ ਪਾਓ, ਠੀਕ ਹੈ ਜੀ। ਇਹ ਜਿਹੜੇ ਅਸੀਂ ਡਰਾਈ ਫਰੂਟਸ ਭੁੰਨੇ ਸੀ ਉਹ ਪਾਤੇ ਨੇ। ਬਸ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਹੈ ਨਾ, ਮਤਲਬ ਨੋਰਮਲ ਸੇਕ ਦੇ ਉੱਤੇ ਇੱਕ ਵਾਰੀ ਮਿਕਸ ਕਰਕੇ ਅਤੇ ਫਿਰ ਇਹਨੂੰ ਅਸੀਂ ਭਾਂਡੇ 'ਚ ਕੱਢ ਲਾਂਗੇ। ਤੁਸੀਂ ਦੇਖੋਗੇ ਜਿਵੇਂ ਥੋੜ੍ਹਾ ਜਿਹਾ ਨੋਰਮਲ ਹੋਏਗਾ ਨਾ, ਇੱਕਦਮ ਵਧੀਆ ਦਾਣੇਦਾਰ ਸਾਡਾ ਜਿਹੜਾ ਨਾ ਪੁੱਠਾ ਕੜਾਹ ਬਣ ਕੇ ਤਿਆਰ ਹੋ ਜਾਏਗਾ ਅਤੇ ਜਿਹਨੂੰ ਕਿ ਆਪਾਂ ਮਖੰਡੀ ਹਲਵਾ ਕਹਿੰਦੇ ਹਾਂ। ਬਹੁਤ ਹੀ ਸਵਾਦ ਬਣਦਾ ਵੈ, ਸੂਜੀ ਦੇ ਕੜਾਹ ਨਾਲੋਂ ਬਿਲਕੁਲ ਅਲੱਗ ਟੇਸਟ ਹੈ ਇਹਦਾ, ਉਹਦੇ ਵਰਗਾ ਨਹੀਂ ਲੱਗਦਾ। ਇੱਕ ਵਾਰੀ ਟਰਾਈ ਜ਼ਰੂਰ ਕਰਨਾ ਜੇ ਤੁਸੀਂ ਕਦੀ ਨਹੀਂ ਬਣਾਇਆ। ਅਤੇ ਹੁਣ ਜਦੋਂ ਸਾਡਾ ਕੜਾਹ ਬਣ ਗਿਆ ਨਾ, ਹੁਣ ਮੈਂ ਇਹ ਤੋਂ ਪਾ ਰਹੀ ਹਾਂ ਇੱਕ ਚਮਚਾ ਸਿਰਫ ਦੇਸੀ ਘਿਓ ਦਾ, ਠੀਕ ਹੈ, ਤਾਂ ਕਿ ਜਦੋਂ ਇਹਨੂੰ ਸਭ ਖਾਣ ਤਾਂ ਇੱਕ ਵਧੀਆ ਜਿਹਾ ਟੇਸਟ ਆਵੇ। ਨਾਲੇ ਜਦੋਂ ਆਪਾਂ ਗਰਮ ਗਰਮ ਕੜਾਹ ਵਿੱਚ ਦੇਸੀ ਘਿਓ ਪਾਉਂਦੇ ਹਾਂ ਨਾ, ਤਾਂ ਫਿਰ ਕਿਸੇ ਨੂੰ ਘਿਓ ਦੀ ਕਮੀ ਫੀਲ ਨਹੀਂ ਹੁੰਦੀ ਕਿ ਹਾਂ ਤੁਸੀਂ ਘਿਓ ਘੱਟ ਪਾਇਆ ਵਾ। ਨਾਲੇ ਜਿਹੜੇ ਆਪਾਂ ਡਰਾਈ ਫਰੂਟਸ ਰੋਸਟ ਕਰਕੇ ਰੱਖੇ ਸੀ ਨਾ, ਥੋੜ੍ਹੇ ਜਿਹੇ ਮੈਂ ਅਲੱਗ ਕੱਢ ਲਏ ਸੀ, ਉਹ ਉੱਤੋਂ ਗਾਰਨਿਸ਼ ਕਰ ਰਹੇ ਹਾਂ। ਲਓ ਜੀ, ਸਾਡਾ ਜਿਹੜਾ ਹੈ ਨਾ ਲਾਹੌਰੀ ਮਾਖੰਡੀ ਹਲਵਾ ਪੁੱਠਾ ਕੜਾਹ ਹੈ ਨਾ ਜਿਹੜਾ ਸਾਡਾ, ਉਹ ਬਣ ਕੇ ਤਿਆਰ ਹੋ ਗਿਆ। ਟੇਸਟ ਇਹਦਾ ਬਹੁਤ ਹੀ ਵਧੀਆ ਹੈਗਾ ਵੈ। ਪਹਿਲੇ ਮੈਂ ਥੋੜ੍ਹਾ ਟੇਸਟ ਕਰ ਲੈਂਦੀ ਹਾਂ, ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਵੀ ਕਿਸ ਤਰ੍ਹਾਂ ਦਾ ਬਣਿਆ ਵੈ। ਬੱਚਿਆਂ ਨੂੰ ਘਰ ਬਹੁਤ ਪਸੰਦ ਹੈ ਅਤੇ ਰੈਸਿਪੀ ਜਿਹੜੀ ਹੈ ਨਾ ਤੁਹਾਡੇ ਤੱਕ ਪਹੁੰਚ ਗਈ ਹੈ ਜੀ। ਇਹਨੂੰ ਤੁਸੀਂ ਜ਼ਰੂਰ ਟਰਾਈ ਕਰਨਾ ਅਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਪਹਿਲੀ ਵਾਰੀ ਵੇਖ ਰਹੇ ਹੋ ਰੈਸਿਪੀ ਨੂੰ ਤੇ ਸਬਸਕ੍ਰਾਈਬ ਕਰ ਲੈਣਾ, ਠੀਕ ਹੈ ਜੀ। ਲਾਈਕ ਦੇ ਥੱਲੇ ਅੱਜ ਕੱਲ੍ਹ ਇੱਕ Hype ਦਾ ਬਟਨ ਆ ਰਿਹਾ ਵੈ, ਜੇ ਲਾਈਕ ਕਰੋਗੇ ਉਹ ਬਟਨ ਆਏ ਤਾਂ ਉਹਨੂੰ ਕਲਿੱਕ ਕਰਨਾ ਬਿਲਕੁਲ ਨਾ ਭੁੱਲਣਾ। ਜੇ ਤੁਸੀਂ ਚਾਹੁੰਦੇ ਹੋ ਕਿ Sumanjli Meshi-Da-Dhaba ਹੋਰ ਜ਼ਿਆਦਾ ਗਰੋ ਕਰੇ, ਵਧੀਆ ਵਧੀਆ ਰੈਸਿਪੀ ਲੈ ਕੇ ਆਏ, ਤੇ Hype ਬਟਨ ਨੂੰ ਜ਼ਰੂਰ ਕਲਿੱਕ ਕਰਨਾ। ਲੋ ਜੀ, ਰੈਸਿਪੀ ਪਹੁੰਚ ਗਈ ਹੈ। ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਫਿਰ ਮਿਲਦੇ ਹਾਂ ਇੱਕ ਹੋਰ ਆਸਾਨ ਤੇ ਸਵਾਦਿਸ਼ਟ ਜਿਹੀ ਰੈਸਿਪੀ ਦੇ ਨਾਲ, ਤੇ ਉਦੋਂ ਤੱਕ thank you, bye bye.